ਪਾਰਕ ਸਿਟੀ ਦੇ ਪੈਲਸ ਦੇ ਅਸੀਂ ਮਾਲਕ ਹਾਂ ਤੇ ਰਾਤ ਜੋ ਕੁਦਰਤ ਨੇ ਕਹਿਰ ਢਾਇਆ, ਉਹਦੇ ਵਿੱਚ ਜਾਨੀ ਨੁਕਸਾਨ ਤਾਂ ਬਚਤ ਹੈ, ਮਾਲੀ ਨੁਕਸਾਨ ਸਾਡਾ ਚਾਰ ਪੰਜ ਲੱਖ ਰੁਪਏ ਦਾ ਹੋ ਗਿਆ। ਤੇ
ਸਿਵਲ ਹਸਪਤਾਲ ਮਲੋਟ ਵਿਖੇ ਨੌ ਮਰੀਜ਼ ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਟੈਂਟ ਗਿਰ ਗਿਆ ਸੀ ਅਤੇ ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਅਤੇ ਉਹਨਾਂ ਦੇ ਅਸੀਂ ਟਾਂਕੇ ਅਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ।
ਕੁਛ ਅੰਦਰ ਹੋਣ ਕਰਕੇ ਬਚਾਅ ਹੋ ਗਿਆ, ਖਾਣਾ ਅੰਦਰ ਲੱਗਿਆ ਸੀਗਾ ਤੇ ਸਟਾਲਾਂ ਸਟੂਲਾਂ ਬਾਹਰ ਸੀਗੀਆਂ, ਉਹ ਲੋਕ ਸਟਾਲਾਂ ਤੇ ਖੜ੍ਹੇ ਸਨ। ਹਾਂ, ਤੇ ਦੋ ਚਾਰ ਜਿਹੜੇ ਆਦਮੀ ਥੱਲੇ ਆਏ ਸੀ ਪਿੱਲਰਾਂ ਦੇ, ਪਰ ਉਹ ਨਾਲ ਦੀ ਨਾਲ ਬੰਦਿਆਂ ਨੇ ਕੱਢ ਲਏ, ਸੰਭਾਲ ਲਏ ਸੀ ਤੇ ਦੋ ਤਿੰਨ ਸੱਟਾਂ ਵੱਜੀਆਂ, ਉਹ ਹਸਪੀਟਲ ਚਲੇ ਗਏ ਸੀ।
ਪੰਜਾਬ ਵਿੱਚ ਵਿਗੜੇ ਮੌਸਮ ਅਤੇ ਦੇਰ ਰਾਤ ਨੂੰ ਆਏ ਤੇਜ਼ ਤੂਫਾਨ ਅਤੇ ਝੱਖੜ ਨੇ ਕਾਫੀ ਨੁਕਸਾਨ ਕੀਤਾ ਹੈ ਤੇ ਮਲੋਟ ਦੇ ਵਿੱਚ ਵੀ ਇੱਕ ਮੈਰਿਜ ਪੈਲਸ ਵਿੱਚ ਚੱਲ ਰਹੇ ਵਿਆਹ ਸਮਾਗਮ ਦੌਰਾਨ ਵੀ ਉਸ ਵੇਲੇ ਅਫਰਾ ਤਫਰੀ ਦਾ ਮਾਹੌਲ ਬਣ ਗਿਆ, ਜਦੋਂ ਤੇਜ਼ ਹਨੇਰੀ ਦੇ ਨਾਲ ਮੈਰਿਜ ਪੈਲਸ ਦੇ ਬਾਹਰ ਲਾਨ ਵਿੱਚ ਲੱਗਾ ਹੋਇਆ ਟੈਂਟ ਤੂਫਾਨ ਵੱਲੋਂ ਪੁੱਟ ਦਿੱਤਾ ਗਿਆ ਤੇ ਜਿਸ ਕਰਕੇ ਮੈਰਿਜ ਪੈਲਸ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਇਸ ਇਸ ਕੁਦਰਤੀ ਵਰਤਾਰੇ ਦੇ ਦੌਰਾਨ ਪੈਲਸ ਦੇ ਵਿੱਚ ਵਿਆਹ ਦਾ ਸਮਾਗਮ ਚੱਲ ਰਿਹਾ ਸੀ ਤੇ ਵਿਆਹ ਵਿੱਚ ਸ਼ਾਮਲ ਹੋਏ ਲੋਕ ਬਾਹਰ ਟੈਂਟ ਦੇ ਹੇਠ ਲੱਗੀਆਂ ਖਾਣ ਪੀਣ ਵਾਲੀਆਂ ਸਟਾਲਾਂ ਤੇ ਖਾ ਪੀ ਰਹੇ ਸੀ, ਜਦਕਿ ਵਿਆਹ ਦੀ ਸਟੇਜ ਤੇ ਲੜਕੇ ਲੜਕੀਆਂ ਦੇ ਆਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਦਕਿ ਅਚਾਨਕ ਆਏ ਤੇਜ਼ ਝੱਖੜ ਨੇ ਪਲਾਂ ਵਿੱਚ ਹੀ ਟੈਂਟ ਦੇ ਪਿੱਲਰ ਉਖਾੜ ਕੇ ਸੁੱਟ ਦਿੱਤੇ ਤੇ ਲੋਕ ਜਾਨਾਂ ਬਚਾਉਣ ਲਈ ਪੈਲਸ ਦੇ ਅੰਦਰ ਵੱਲ ਭੱਜੇ। ਇਸ ਦੌਰਾਨ ਦੋ ਔਰਤਾਂ ਸਮੇਤ ਕਰੀਬ ਦਸ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮਲੋਟ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾ ਕੇ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕਰਨ ਉਪਰੰਤ ਡਾਕਟਰਾਂ ਵੱਲੋਂ ਉਹਨਾਂ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ। ਜਦਕਿ ਪੈਲਸ ਦੇ ਮਾਲਕ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦਾ ਕਰੀਬ ਪੰਜ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਪ੍ਰਮਾਤਮਾ ਦਾ ਸ਼ੁਕਰ ਕੀਤਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੈਲਸ ਦਾ ਪੂਰਾ ਟੈਂਟ ਤਹਿਸ ਨਹਿਸ ਹੋ ਗਿਆ।
ਹਾਂਜੀ, ਕੀ ਨਾਂ ਹੈ ਜੀ?
ਮੈਂ ਓਮ ਪ੍ਰਕਾਸ਼ ਚਾਨਣਾ ਜੀ, ਪਾਰਕ ਸਿਟੀ ਦੇ ਪੈਲਸ ਦੇ ਅਸੀਂ ਮਾਲਕ ਹਾਂ ਤੇ ਰਾਤ ਜੋ ਕੁਦਰਤ ਨੇ ਇੱਕ ਕਹਿਰ ਢਾਇਆ, ਉਹਦੇ ਵਿੱਚ ਜਾਨੀ ਨੁਕਸਾਨ ਤਾਂ ਬਚਤ ਹੈ, ਮਾਲੀ ਨੁਕਸਾਨ ਸਾਡਾ ਚਾਰ ਪੰਜ ਲੱਖ ਰੁਪਏ ਦਾ ਹੋ ਗਿਆ।
ਹਾਂਜੀ ਜੀ।
ਤੇ ਪਰਮਾਤਮਾ ਅੱਗੇ ਅਸੀਂ ਤਾਂ ਇਹ ਅਰਦਾਸ ਕਰਦੇ ਹਾਂ ਵੀ ਸਾਰਾ ਪਰਿਵਾਰ ਆਪਦਾ ਠੀਕ ਠਾਕ ਹੈ ਤੇ ਕਿਰਪਾ ਰਹਿਣ, ਠੀਕ ਰਹਿਣ, ਬਸ ਸਭ ਠੀਕ ਹੈ।
ਤੇ ਇਹ ਕੋਈ ਫੰਕਸ਼ਨ ਚੱਲ ਰਿਹਾ ਸੀ ਕਦੋਂ ਸੀ?
ਹਾਂਜੀ, ਇਹ ਫੰਕਸ਼ਨ ਚੱਲ ਰਿਹਾ ਸਾਡੇ ਇੱਥੇ ਗਰੋਵਰ ਸਾਹਿਬ ਨੇ ਸਬਜ਼ੀ ਮੰਡੀ 'ਚ, ਉਹਨਾਂ ਦਾ ਫੰਕਸ਼ਨ ਚੱਲ ਰਿਹਾ ਸੀਗਾ ਤੇ ਅਚਾਨਕ ਹੀ ਹਨੇਰੀ ਝੱਖੜ ਪੰਜ ਸੱਤ ਮਿੰਟਾਂ ਦੇ ਵਿੱਚ ਆਇਆ ਤੇ ਮਤਲਬ ਲੋਕ ਕੁਝ ਤਕਰੀਬਨ ਥੱਲੋਂ ਨਿਕਲ ਚੁੱਕੇ ਸਨ, ਥੋੜ੍ਹੇ ਬਹੁਤੇ ਰਹਿ ਗਏ ਸਨ, ਉਹ ਵੀ ਐਵੇਂ ਮਾੜੀਆਂ ਮੋਟੀਆਂ ਸੱਟਾਂ ਵੱਜੀਆਂ ਤੇ ਤਕਰੀਬਨ ਬੱਚੇ ਦੀ ਮਹਾਰਾਜ ਦੀ ਕਿਰਪਾ ਹੈ, ਜਾਨੀ ਜਾਨੀ ਨੁਕਸਾਨ ਤੋਂ ਬਚਤ ਹੈ ਸਾਰੀ।
ਜੀ ਜੀ। ਜਾਨੀ ਮਾਲ ਤੋਂ ਨੁਕਸਾਨ। ਠੀਕ ਹੈ।
ਹਾਂ, ਮਾਲੀ ਨੁਕਸਾਨ ਜ਼ਰੂਰ ਹੋਇਆ, ਹਾਂ, ਜਾਨ ਤੋਂ ਬਚਤ ਹੈ।
ਹਾਂਜੀ ਹਾਂਜੀ।
ਸੱਟਾਂ ਸੁੱਟਾਂ ਕੁਝ ਮਾੜੀਆਂ ਮੋਟੀਆਂ ਵੱਜੀਆਂ ਸੀਗੀਆਂ, ਉਹ ਠੀਕ ਹੈ ਬਸ।
ਠੀਕ ਹੈ। ਕਿੰਨੇ ਕੁ ਲੋਕਾਂ ਦਾ ਸੀ ਫੰਕਸ਼ਨ ਜੀ ਇਹ?
ਇਹ ਸੀਗਾ ਜੀ ਛੇ ਸੱਤ ਸੌ ਬੰਦੇ ਦਾ।
ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਇਹ ਝੱਖੜ ਹਨੇਰੀ ਦਾ ਸੀ?
ਝੱਖੜ ਤਕਰੀਬਨ ਮੈਨੂੰ ਲੱਗਦਾ ਸੀਗਾ ਜੀ ਸਾਢੇ ਦਸ ਗਿਆਰਾਂ ਦਾ ਟਾਈਮ।
ਠੀਕ। ਉਹ ਫੰਕਸ਼ਨ ਚੱਲ ਰਿਹਾ ਸੀ, ਲੋਕ ਥੱਲੇ ਹੀ ਬੈਠੇ ਸੀ, ਖਾਣਾ ਖਾਣਾ ਖਾ।
ਨਹੀਂ, ਕੁਛ ਕੁਛ ਅੰਦਰ ਸੀਗੇ ਜੀ, ਕੁਛ ਬਾਹਰ ਸੀਗੇ।
ਠੀਕ ਹੈ।
ਹਾਂ, ਕੁਛ ਅੰਦਰ ਸੀ, ਕੁਛ ਬਾਹਰ ਸੀ।
ਅੰਦਰ ਹੋਣ ਕਰਕੇ ਬਚਾਅ ਹੋ ਗਿਆ।
ਹਾਂ, ਕੁਛ ਅੰਦਰ ਹੋਣ ਕਰਕੇ ਬਚਾਅ ਹੋ ਗਿਆ, ਖਾਣਾ ਅੰਦਰ ਲੱਗਿਆ ਸੀਗਾ ਤੇ ਸਟਾਲਾਂ ਸਟੂਲਾਂ ਬਾਹਰ ਸੀਗੀਆਂ, ਉਹ ਲੋਕ ਸਟਾਲਾਂ 'ਤੇ ਖੜ੍ਹੇ ਸਨ।
ਜੀ। ਠੀਕ ਹੈ।
ਹਾਂ, ਤੇ ਦੋ ਚਾਰ ਜਿਹੜੇ ਆਦਮੀ ਥੱਲੇ ਆਏ ਸੀ ਪਿੱਲਰਾਂ ਦੇ, ਪਰ ਉਹ ਨਾਲ ਦੀ ਨਾਲ ਬੰਦਿਆਂ ਨੇ ਕੱਢ ਲਏ, ਸੰਭਾਲ ਲਏ ਸੀ ਤੇ ਦੋ ਤਿੰਨ ਸੱਟਾਂ ਵੱਜੀਆਂ, ਉਹ ਹਸਪੀਟਲ ਚਲੇ ਗਏ ਸੀ ਰਾਤ।
ਠੀਕ ਠੀਕ ਹੈ।
ਸਿਵਲ ਹਸਪਤਾਲ ਮਲੋਟ ਵਿਖੇ ਨੌ ਮਰੀਜ਼ ਇੱਕ ਪੈਲਸ ਵਿੱਚ ਝੱਖੜ ਆਉਣ ਕਾਰਨ ਅ, ਟੈਂਟ ਗਿਰ ਗਿਆ ਸੀ ਅਤੇ ਅ, ਉਸ ਕਾਰਨ ਸਾਡੇ ਕੋਲ ਨੌ ਮਰੀਜ਼ ਦਾਖਲ ਹੋਏ ਅਤੇ ਉਹਨਾਂ ਦੇ ਅਸੀਂ ਟਾਂਕੇ ਅਤੇ ਹੋਰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਅੱਗੇ ਛੁੱਟੀ ਦੇ ਦਿੱਤੀ ਹੈ। ਸਾਰੇ ਸਾਰੇ ਮਰੀਜ਼ ਠੀਕ ਹਨ।
ਕੋਈ ਜ਼ਿਆਦਾ ਗੰਭੀਰ ਤਾਂ ਨਹੀਂ ਸੀ ਕੋਈ?
ਨਹੀਂ, ਉਹਨਾਂ 'ਚ ਦੋਵਾਂ ਦੇ ਕਾਫੀ ਜ਼ਿਆਦਾ ਸੱਟ ਲੱਗੀ ਸੀ, ਪਰ ਉਹਨਾਂ ਦਾ ਅਸੀਂ ਇੱਥੇ ਹੀ ਟਰੀਟਮੈਂਟ ਕਰ ਦਿੱਤਾ ਸੀ ਅਤੇ ਹੁਣ ਉਹ ਠੀਕ ਹੈ ਜੀ।
ਕੋਈ ਲੇਡੀ ਬੱਚੇ ਵੀ ਸੀ ਇਹ ਸ਼ਾਮਿਲ?
ਇਸ 'ਚ ਲੇਡੀਜ਼ ਸੀ।
ਬੱਚਾ ਨਹੀਂ ਸੀ ਕੋਈ?
ਨਹੀਂ, ਬੱਚਾ ਕੋਈ ਨਹੀਂ ਸੀ।
ਕਿੰਨੇ ਕੁ ਵਜੇ ਆਏ ਸੀ ਰਾਤ?
ਇਹ ਤਕਰੀਬਨ ਗਿਆਰਾਂ ਵਜੇ ਦੇ ਕਰੀਬ ਆਏ ਸਨ।
ਛੁੱਟੀ ਫਿਰ ਸਵੇਰੇ ਹੀ ਲੈ ਗਏ ਕਿ ਰਾਤ ਹੀ ਛੁੱਟੀ ਲੈ ਗਏ?
ਇਹ ਅ, ਸਵੇਰੇ ਅੱਜ ਛੁੱਟੀ ਲੈ ਗਏ ਸੀ।